ਸਤਿ ਸ਼੍ਰੀ ਅਕਾਲ, ਖਬਰਾਂ ਹੁਣ ਤੱਕ 'ਚ ਤੁਹਾਡਾ ਸਵਾਗਤ ਹੈ। ਮੈਂ ਪਰਵਿੰਦਰ ਸਿੰਘ। Bulletin ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਸਿਆਸਤ ਤੋਂ। ਪੰਜਾਬ ਦੇ ਵਿੱਚ ਹੋਏ ਮੇਅਰ ਚੋਣਾਂ ਨੂੰ ਲੈ ਕੇ ਸਿਆਸਤ ਭਖਦੀ ਨਜ਼ਰ ਆ ਰਹੀ ਹੈ। ਪਿਛਲੇ ਦਿਨੀ ਪਟਿਆਲਾ, ਲੁਧਿਆਣਾ ਤੇ ਅੰਮ੍ਰਿਤਸਰ ਦੇ ਮੇਅਰਾਂ ਦੀ ਚੋਣ ਹੋਈ, ਜਿਸ ਤੋਂ ਬਾਅਦ ਵਿਰੋਧੀ ਪਾਰਟੀਆਂ ਦੇ ਵੱਲੋਂ ਸੱਤਾਧਾਰੀ ਸਰਕਾਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ। ਇਸੇ ਤਹਿਤ ਅੰਮ੍ਰਿਤਸਰ ਦੇ ਵਿੱਚ ਮੇਅਰ ਦੀ ਚੋਣ ਹੋਣ ਤੋਂ ਬਾਅਦ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਸਮੇਤ ਕਾਂਗਰਸੀਆਂ ਨੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ ਅਤੇ ਚੋਣਾਂ ਦੇ ਵਿੱਚ ਧਾਂਦਲੀ ਦਾ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਕਿ ਪਟਿਆਲਾ, ਲੁਧਿਆਣਾ ਤੇ ਅੰਮ੍ਰਿਤਸਰ ਵਿੱਚ ਹੋਈ ਧਾਂਦਲੀ ਨੇ ਲੋਕਤੰਤਰ ਨੂੰ ਸ਼ਰਮਸਾਰ ਕਰ ਦਿੱਤਾ। ਅੰਮ੍ਰਿਤਸਰ ਦੇ ਵਿੱਚ ਬਹੁਮਤ ਦੇ ਬਾਵਜੂਦ ਵੀ ਪਾਰਸ਼ਦਾਂ ਨੂੰ ਯਾਨੀ ਕਿ ਐਮਸੀਜ਼ ਨੂੰ ਪਰੇਸ਼ਾਨ ਕੀਤਾ ਗਿਆ ਤੇ ਚੋਣ ਪ੍ਰਕਿਰਿਆ ਨੂੰ ਪ੍ਰਭਾਵਿਤ ਕੀਤਾ ਗਿਆ। ਵੜਿੰਗ ਨੇ ਦੋਸ਼ ਲਗਾਇਆ ਕਿ ਪੁਲਿਸ ਐਮਸੀਜ਼ ਨੂੰ ਧਮਕਾ ਰਹੀ ਸੀ ਅਤੇ ਪ੍ਰਸ਼ਾਸਨ ਨੇ ਵਿਰੋਧੀ ਨੇਤਾਵਾਂ ਨੂੰ ਵੀ ਨਿਸ਼ਾਨਾ ਬਣਾਇਆ।
ਔਰ ਜਿਸ ਪ੍ਰਕਾਰ ਦੀ ਜਿਹੜੀ ਧਾਂਦਲੀ ਇਹਨਾਂ ਮੇਅਰ ਇਲੈਕਸ਼ਨਾਂ ਦੇ ਵਿੱਚ ਹੋਈ, ਚਾਹੇ ਉਹ ਪਟਿਆਲੇ ਹੋਇਆ, ਚਾਹੇ ਉਹ ਲੁਧਿਆਣੇ ਹੋਇਆ, ਪਟਿਆਲੇ ਵੀ ਇੱਕ ਨੰਗਾ ਨਾਚ ਹੋਇਆ ਡੈਮੋਕ੍ਰੇਸੀ ਦਾ, ਉਹ ਸਾਰੀ ਦੁਨੀਆ ਨੇ ਦੇਖਿਆ, ਪੰਜਾਬ ਦੇ ਲੋਕਾਂ ਨੇ ਦੇਖਿਆ। ਔਰ ਉਸ ਤੋਂ ਬਾਅਦ ਇਹ ਸਾਰਾ ਕੁਝ ਕਰਨ ਤੋਂ ਬਾਅਦ ਦੋ ਜਗ੍ਹਾ ਤੇ ਮੁਕੰਮਲ ਮੈਜੋਰਿਟੀ ਸਾਡੀ ਆ ਗਈ ਸੀ, ਇੱਕ ਫਗਵਾੜਾ 'ਚ ਔਰ ਦੂਸਰੀ ਮੈਜੋਰਿਟੀ ਸਾਡੀ ਅੰਮ੍ਰਿਤਸਰ ਸਾਹਿਬ ਵਿਖੇ ਆ ਗਈ ਸੀ। ਔਰ ਫਗਵਾੜਾ 'ਚ ਵੀ ਜੋ ਹੋਇਆ ਤੁਸੀਂ ਲੋਕਾਂ ਨੇ ਦੇਖਿਆ ਕਿ ਸਾਡੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਪਰਚੇ ਦਰਜ ਕਰ ਦਿੱਤੇ ਗਏ ਪੰਜ ਕੌਂਸਲਰ ਸਾਹਿਬਾਨਾਂ ਤੇ, ਲੇਕਿਨ ਸਾਡਾ ਕੌਂਸਲਰ ਟਸ ਤੋਂ ਮਸ ਨਹੀਂ ਹੋਇਆ। ਇਲੈਕਸ਼ਨ ਤੇ ਗਏ ਤੇ ਇਲੈਕਸ਼ਨ ਰੱਦ ਕਰ ਦਿੱਤੀ ਗਈ। ਹਾਲਾਂਕਿ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਸਨ ਔਰ ਅੱਜ ਵੀ ਮਾਨਯੋਗ ਹਾਈ ਕੋਰਟ ਨੇ ਇਹਦੇ ਤੇ ਕੋਗਨੀਜੈਂਸ ਲੈਂਦਿਆਂ ਇਹ ਕਿਹਾ ਕਿ ਜ਼ਿੰਮੇਦਾਰ ਠਹਿਰਾਇਆ ਜਾਏਗਾ, ਇਲੈਕਸ਼ਨ ਕਿਉਂ ਰੱਦ ਹੋਈ ਹੈ, 3 ਦਿਨਾਂ ਦੇ ਅੰਦਰ ਅੰਦਰ ਇਲੈਕਸ਼ਨ ਦੁਬਾਰਾ ਫਗਵਾੜਾ ਦੀ ਕਰਾਈ ਜਾਵੇ। ਜਿੱਥੇ ਸਾਨੂੰ ਸਭ ਤੋਂ ਵੱਡਾ ਡਰ ਸੀਗਾ ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਇਹਨਾਂ ਨੇ ਜਦੋਂ ਮੈਜੋਰਿਟੀ ਨਹੀਂ ਆਈ, ਬਾਕੀ ਤਾਂ ਹਰ ਜਗ੍ਹਾ ਤੇ ਇਹਨਾਂ ਨੇ ਚੋਣਾਂ ਵੇਲੇ ਨਾਲ ਕਰਾ ਲੀਆਂ ਜਿੱਥੇ ਇਹਨਾਂ ਨੂੰ ਲੱਗਦਾ ਸੀ ਸਾਡਾ ਮੇਅਰ ਬਣੇਗਾ, ਉੱਥੇ ਵੀ ਇਹਨਾਂ ਕੋਲੇ ਮੈਜੋਰਿਟੀ ਨਹੀਂ ਸੀ, ਸਾਡੇ ਬੰਦੇ ਇੱਧਰ ਉੱਧਰ ਕਰਕੇ ਲੈ ਗਏ ਕੁਝ। ਲੇਕਿਨ ਅੰਮ੍ਰਿਤਸਰ ਸਾਹਿਬ ਵਿਖੇ ਕੱਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਮੌਜੂਦ ਸੀ ਤੇ ਮੰਤਰੀ ਧਾਲੀਵਾਲ ਦੀ ਡਿਊਟੀ ਲੱਗੀ ਸੀ ਔਰ ਪੁਲਿਸ ਜਿਹੜੀ ਹੈ ਉਹ ਤਾਬਾ ਤੋੜ ਮਤਲਬ ਕਿ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਫੜਨ ਫੜਾਉਣ ਤੇ ਲੱਗੀ ਵੀ ਸੀ। ਇਸੇ ਕਰਕੇ ਉਹ ਇਨਸੀਡੈਂਟ ਹੋਇਆ ਬਾਬਾ ਸਾਹਿਬ ਅੰਬੇਦਕਰ ਦਾ 26 ਜਨਵਰੀ ਵਾਲੇ ਦਿਨ 4 ਵਜੇ ਇਸ ਤਰ੍ਹਾਂ ਇਨਸੀਡੈਂਟ ਹੋਣਾ, ਇਹਦਾ ਮਤਲਬ ਪੁਲਿਸ ਸੁੱਤੀ ਪਈ ਸੀ ਤੇ ਪੁਲਿਸ ਦਾ ਧਿਆਨ ਕੌਂਸਲਰ ਫੜਨ ਤੇ ਸੀ, ਚੁਣਾਵ ਕਰਾਉਣ ਤੇ ਸੀ।
ਸੋ ਇਹਨਾਂ ਨੇ ਕੀ ਕੀਤਾ, 90 ਦਾ ਹਾਊਸ ਹੁੰਦਾ ਸੀਗਾ, 90 ਦਾ, ਤੇ ਦੋ ਇਹਨਾਂ ਨੇ ਨਾਲ ਹੋਰ ਕਨਸਟੀਟਿਊਂਸੀਜ਼ ਰੂਰਲ ਦੀਆਂ ਐਡ ਕਰ ਲਈਆਂ ਕਿ ਉਹਨਾਂ ਦੇ ਐਮਐਲਏ ਸਾਹਿਬਾਨਾਂ ਦੀਆਂ ਵੋਟਾਂ ਪਾ ਲਾਂਗੇ ਤਾਂ ਜੋ ਸਾਡੀ ਗਿਣਤੀ ਹੋਰ ਵੱਧ ਜਾਏਗੀ। 92 ਹੋ ਗਈਆਂ ਜੀ ਟੋਟਲ, ਤੇ 92 ਚੋਂ 41 ਲੋਕ ਜਿਹੜੇ ਸਾਡੇ ਨਾਲ, ਜਿਹੜੇ ਅਸੀਂ ਬੱਸ 'ਚ ਬਿਠਾ ਕੇ ਮੈਂ ਤੇ ਬਾਜਵਾ ਸਾਹਿਬ, ਜਿਹੜੇ ਬਾਜਵਾ ਸਾਹਿਬ ਅਗਵਾਈ ਕਰ ਰਹੇ ਸੀ ਪ੍ਰਤਾਪ ਸਿੰਘ ਜੀ, ਤੇ ਅਸੀਂ ਬੱਸ 'ਚ ਬੈਠ ਕੇ ਲੈ ਕੇ ਗਏ। ਪਹਿਲਾਂ ਤਾਂ ਸਾਨੂੰ ਅਸੀਂ ਬੱਸ ਤੋਂ ਉਤਰੇ, ਕਹਿੰਦੇ ਅਸੀਂ 3:15 ਵਜੇ ਉੱਥੇ ਪਹੁੰਚ ਗਏ। ਸਾਨੂੰ ਖੱਜਲ ਖਰਾਬ ਕੀਤਾ ਗਿਆ, ਜਾਣ ਬੁੱਝ ਕੇ ਕਮਿਸ਼ਨਰ ਬਾਹਰ ਆ ਕੇ ਖੜਾ ਹੋ ਗਿਆ। ਸਾਡੇ ਬੰਦਿਆਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਵੀ 4 ਵਜੇ ਤੱਕ ਇਹਨਾਂ ਦਾ ਟਾਈਮ ਬਾਹਰ ਹੀ ਨਿਬੇੜ ਦਿਆਂਗੇ। ਜਦੋਂ ਫਿਰ ਮੈਂ, ਸੋਨੀ ਸਾਹਿਬ, ਬਾਜਵਾ ਸਾਹਿਬ, ਔਜਲਾ ਸਾਹਿਬ ਗੇਟ ਟੱਪ ਕੇ ਗਏ ਤਾਂ ਫਿਰ ਉਹਨਾਂ ਨੇ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਅੰਦਰ ਜਾਣ ਦਿੱਤਾ। 41 ਤਾਂ ਸਾਡੇ ਸੀ ਜਨਾਬ, 4 ਅਕਾਲੀ ਦਲ ਦੇ ਕੌਂਸਲਰ ਸਨ ਜਿਨ੍ਹਾਂ ਨੂੰ ਵਿਕਰਮ ਮਜੀਠੀਆ ਲੈ ਕੇ ਆਇਆ, ਉਹ ਅੰਦਰ ਬੜੀ ਮੁਸ਼ਕਲ ਨਾਲ ਉਹ ਵੀ ਉਹਨਾਂ ਨੇ ਭੇਜੇ।
ਬੀਜੇਪੀ
7 ਬੀਜੇਪੀ ਦੇ ਕੌਂਸਲਰ ਸਾਥੀ ਸਨ। ਇਹ ਟੋਟਲ ਲਗਭਗ 52 ਹੋ ਗਏ, ਲਗਭਗ ਨਹੀਂ, ਟੋਟਲ ਫਿਗਰ 52 ਹੋ ਗਈ, 92 ਚੋਂ 52 ਦੀ ਫਿਗਰ। ਹੁਣ ਅੰਦਰ ਗਏ, ਅੰਦਰ ਜਦੋਂ ਗਏ ਤਾਂ ਉੱਥੇ ਸਹੁੰ ਚੱਕ ਸਮਾਗਮ ਹੋਇਆ। ਕਮਿਸ਼ਨਰ ਬਾਜਵਾ ਸਾਹਿਬ ਦੱਸਣਗੇ। ਸੋ ਕਮਿਸ਼ਨਰ ਨੇ ਕੁਰਸੀ ਤੇ ਬਹਿੰਦਿਆਂ ਸਾਰ ਕੇਵਲ ਸਿੱਧੇ ਨਾਂ ਪੜ੍ਹ ਕੇ ਸੁਣਾ ਦਿੱਤੇ ਗਏ। ਹਾਲਾਂਕਿ ਵੀਡੀਓਗ੍ਰਾਫੀ ਹੋਣੀ ਸੀ, ਹੱਥ ਖੜੇ ਕਰਾਉਣੇ ਸੀ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਸਨ, ਪੁਲਿਸ ਪ੍ਰੋਟੈਕਸ਼ਨ ਦੇਣੀ ਹੈ ਕੌਂਸਲਰ ਸਾਹਿਬਾਨਾਂ ਨੂੰ, ਜਿੱਥੇ ਕਿ ਪੁਲਿਸ ਸਾਨੂੰ ਹੀ ਸਾਡੇ ਕੌਂਸਲਰਾਂ ਨੂੰ ਡਰਾ ਰਹੀ ਸੀ। ਉਹਨਾਂ ਨੇ ਕਿਹਾ ਸੀ ਪ੍ਰੋਟੈਕਸ਼ਨ ਦਿਓ, ਤੇ ਬਿਨਾਂ ਹੱਥ ਖੜੇ ਕੀਤਿਆਂ ਅੰਦਰ ਕੇਵਲ ਨਾਂ ਪੜ੍ਹ ਕੇ ਕੌਂਸਲਰ ਸਾਹਿਬਾਂ ਸੁਣਾ ਦਿੱਤਾ ਗਿਆ ਕਿ ਫਲਾਨਾ ਮੇਅਰ, ਫਲਾਨਾ ਸੀਨੀਅਰ ਡਿਪਟੀ ਮੇਅਰ ਤੇ ਫਲਾਨਾ ਡਿਪਟੀ ਮੇਅਰ। ਅੰਦਰ ਰੌਲਾ ਪੈ ਗਿਆ ਜੀ, ਤੇ 52 ਦੇ 52 ਲੋਕ ਉੱਥੇ ਫਿਰ ਆਪਦਾ ਪ੍ਰਦਰਸ਼ਨ ਕਰਦੇ ਰਹੇ, ਲੜਾਈ ਲੜਦੇ ਰਹੇ, ਅੰਦਰ ਅੰਦਰ ਲੜਾਈ ਲੜਦੇ ਰਹੇ ਔਰ ਘੰਟਾ ਜੱਦੋ-ਜਹਿਦ ਕਰਨ ਤੋਂ ਬਾਅਦ ਮਗਰਲੇ ਗੇਟ ਥਾਣੀ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਸੀ, ਉਹ ਮਗਰਲੇ ਗੇਟ ਚੋਂ ਬਾਹਰ ਕੱਢ ਦਿੱਤੇ ਗਏ, ਜਿਹੜਾ ਸਭ ਕੁਝ ਪ੍ਰੈਸ ਨੇ ਵੇਖਿਆ। ਤੇ ਸਾਡੇ ਲੋਕਾਂ ਦੀ ਅਸੀਂ ਬਾਹਰ ਆ ਕੇ 41 ਬੰਦਿਆਂ ਦੀ ਜਿਵੇਂ ਪਰੇਡ ਕਰਾਈ ਦੀ ਹੈ, ਇੱਕ ਥਾਂ ਤੇ ਖੜੇ ਕਰਕੇ 41 ਦੇ 41 ਤਾਂ ਇੰਟੈਕਟ ਉਹ ਗਿਣਾਏ, 4 ਅਕਾਲੀ ਦਲ ਵਾਲਿਆਂ ਨੇ ਆਪਣੇ ਗਿਣਾਏ ਕਿ ਆਹ 4 ਸਾਡੇ ਖੜੇ, ਤੇ 7 ਜਿਹੜੇ ਹੈ ਉਹ ਬੀਜੇਪੀ ਦੇ ਲੋਕਾਂ ਨੇ ਗਿਣਾਏ।
ਉਹ ਵਾਕਆਊਟ ਵਾਕਆਊਟ।
ਅੱਜ ਵੀ ਉਹ ਇਹ ਗੱਲ ਕਹਿੰਦੇ ਆ ਸਾਰੇ, ਸਾਡੇ 41 ਵੀ ਤੇ ਦੂਜੀਆਂ ਅਨਿਆ ਪਾਰਟੀ ਨਹੀਂ, ਵੀ ਅਸੀਂ 52 ਦੇ 52 ਐਫੀਡੇਵਿਟ ਦੇਣ ਨੂੰ ਤਿਆਰ ਹੈ। ਅੰਦਰ ਚੋਣ ਨਾਮ ਦੀ ਕੋਈ ਚੀਜ਼ ਹੋਈ ਨਹੀਂ, ਕਿਸੇ ਨੇ ਹੱਥ ਨਹੀਂ ਖੜਾ ਕਰਾਇਆ, ਕਿਸੇ ਨੇ ਗੱਲਬਾਤ ਨਹੀਂ ਕੀਤੀ, ਕੇਵਲ ਅਨਾਉਂਸ ਕਰ ਦਿੱਤਾ ਗਿਆ। ਸੋ ਇਹ ਤਮਾਮ ਚੀਜ਼ਾਂ ਤੋਂ ਬਾਅਦ ਫਿਰ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਅਸੀਂ ਉੱਥੇ ਧਰਨਾ ਲਾਇਆ, ਬੈਠੇ ਰਹੇ।
ਔਰ ਅੱਜ ਅਸੀਂ ਹਾਈ ਕੋਰਟ 'ਚ ਪਟੀਸ਼ਨ ਵੀ ਦਾਇਰ ਜਿਹੜੀ ਕੀਤੀ ਹੈ, ਜਿਹੜਾ ਮੇਰੇ ਖਿਆਲ ਕੱਲ੍ਹ ਤੇ ਉਹ ਲੱਗੀ ਹੈ। ਗਵਰਨਰ ਸਾਹਿਬ ਨੂੰ ਅੱਜ ਅਸੀਂ ਟਾਈਮ ਲੈ ਕੇ ਮਿਲਣ ਵਾਸਤੇ ਆਏ ਸਾਂ। ਅਸੀਂ ਮੰਗ ਕੀਤੀ ਹੈ ਕਿ ਇੱਕ ਤਾਂ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੂਸਰੀ ਸਾਡੀ ਮੰਗ ਹੈ ਕਿ ਇਹ ਇਲੈਕਸ਼ਨ ਇਨਕੁਆਇਰੀ ਤੋਂ ਨਾਲ ਨਾਲ ਤੁਹਾਨੂੰ ਪਤਾ ਲੱਗ ਜਾਏਗਾ, ਇਹ ਦੁਬਾਰਾ ਹੋਣਾ ਚਾਹੀਦਾ। ਔਰ ਤੀਜੀ ਸਾਡੀ ਮੰਗ ਹੈ ਕਿ ਜਿਹੜੇ ਅਫਸਰ, ਖਾਸ ਕਰਕੇ ਡਿਵੀਜ਼ਨਲ ਕਮਿਸ਼ਨਰ ਤੇ ਪੰਜਾਬ ਪੁਲਿਸ ਦੇ ਕਮਿਸ਼ਨਰ, ਜੋ ਪੁਲਿਸ ਦਾ ਰਵੱਈਆ ਸਨ, ਉਹ ਜਿਹੜੇ ਇਨਵੋਲਵ ਸੀਗੇ ਇਸ ਧਾਂਦਲੀ ਦੇ ਵਿੱਚ, ਡੈਮੋਕ੍ਰੇਸੀ ਦਾ ਕਤਲ ਕਰਨ ਦੇ ਵਿੱਚ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਾਨੂੰ ਗਵਰਨਰ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਮੈਂ ਬਿਲਕੁਲ ਇਹਨਾਂ ਅਫਸਰਾਂ ਤੇ ਲੀਗਲ ਓਪੀਨੀਅਨ ਲੈ ਕੇ, ਉਹਨਾਂ ਨੇ ਨਾਲ ਦੀ ਨਾਲ ਹੀ ਆਰਡਰ ਕੀਤੇ ਹੈ ਕਿ ਮਿਸਟਰ ਜੈਨ ਦਾ ਨਾਮ ਲੈ ਰਹੇ ਸੀ ਕਿ ਉਹਨਾਂ ਨੂੰ ਬੁਲਾਇਆ ਜਾਵੇ ਔਰ ਲੀਗਲ ਓਪੀਨੀਅਨ ਲੈ ਕੇ ਬਣਦੀ ਕਾਰਵਾਈ ਇਹਨਾਂ ਅਫਸਰਾਂ ਤੇ ਤੇ ਇਸ ਚੁਣਾਵੀ ਪ੍ਰਕਿਰਿਆ ਦੀ ਇਨਕੁਆਇਰੀ ਇਹ ਹੋਣੀ ਚਾਹੀਦੀ ਹੈ।
ਆਲ ਇੰਡੀਆ ਲੈਵਲ ਤੇ ਕਰ ਰਿਹਾ, ਉਹ ਕੇਜਰੀਵਾਲ ਛੋਟੇ ਰੂਪ ਦੇ ਵਿੱਚ ਪੰਜਾਬ 'ਚ ਕਰ। There is no press ਤੋਂ ਲੈ ਕੇ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ, ਇਹੀ ਤੌਰ ਤਰੀਕਾ ਬੀਜੇਪੀ ਦਾ ਸਾਰੇ ਹਿੰਦੁਸਤਾਨ ਦੇ ਵਿੱਚ ਆਪੋਜੀਸ਼ਨ ਨੂੰ ਪਰੇਸ਼ਾਨ ਕਰਨਾ, ਕੇਸਿਸ ਇਹਨਾਂ ਦੀ ਏਜੰਸੀਆਂ ਰਜਿਸਟਰ ਕਰ ਰਹੀਆਂ, ਉਹੀ ਇੱਥੇ ਇਹਨਾਂ ਦਾ ਹਾਲ। ਤੇ ਮੈਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ, ਕੱਲ੍ਹ ਸਵੇਰੇ ਹੀ ਮੈਂ ਜਾ ਰਿਹਾ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਮਿਲ ਵੀ ਰਿਹਾ, ਸਖਤ ਇਤਰਾਜ਼ ਵੀ ਜਤਾ ਰਿਹਾ ਕਿ ਇਹ ਕੰਮ ਜਿਹੜਾ ਹੈ ਚੰਡੀਗੜ੍ਹ ਵਾਲਾ, ਇਹ ਬੰਦ ਕਰੋ ਜੀ, ਇਹ ਸਾਨੂੰ ਤੇ ਪੁੱਗਦਾ ਨਹੀਂ, ਇਹਨੂੰ ਕੰਮ ਨੂੰ ਬੰਦ ਕਰੋ ਇਸ ਨੂੰ।
ਆਲਰੇਡੀ ਜਤਾਇਆ,
ਇਹ ਗੱਲ ਅਸੀਂ ਆਪਣਾ ਇਤਰਾਜ਼ ਜਾਵਾਂਗੇ ਅੱਗੇ, ਮਰਜ਼ੀ ਇਹਨਾਂ ਦੀ, ਪਹਿਲੇ ਵੀ ਜਿਤਾਇਆ ਤੇ ਹੁਣ ਵੀ।
ਪਹਿਲਾਂ ਵੀ ਜਤਾਇਆ।
ਤਾਂ ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਗਲੀ ਖਬਰ ਬਾਬਾ ਬਕਾਲਾ ਸਾਹਿਬ ਤੋਂ ਹੈ, ਜਿੱਥੋਂ ਇੱਕ ਲੜਕੀ ਨੇ ਇੱਕ ਲੜਕੇ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। NRI ਲੜਕੀ ਨੇ ਦੋਸ਼ ਲਗਾਇਆ ਕਿ ਉਸ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਜਿਨਸੀ ਸ਼ੋਸ਼ਣ ਕੀਤਾ ਗਿਆ ਅਤੇ ਉਸ ਦੇ ਨਾਲ ਧੋਖਾਧੜੀ ਵੀ ਕੀਤੀ ਗਈ, ਜਿਸ ਕਰਕੇ ਪੁਲਿਸ ਤੱਕ ਵੀ ਮਾਮਲਾ ਪਹੁੰਚਿਆ। ਪੁਲਿਸ ਨੇ ਸ਼ਿਕਾਇਤ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਥਿਤ ਤੌਰ ਤੇ ਪਿੰਡ ਸੂਰੋ ਪੱਡਾ ਦੇ ਨੌਜਵਾਨ ਨੇ ਕੈਨੇਡਾ ਦੀ NRI ਲੜਕੀ ਨਾਲ ਵਿਆਹ ਦਾ ਝਾਂਸਾ ਦੇ ਕੇ ਜਿਨਸੀ ਸ਼ੋਸ਼ਣ ਕਰਨ ਅਤੇ ਪੈਸੇ ਹੜੱਪਣ ਸੰਬੰਧੀ ਪੁਲਿਸ ਥਾਣਾ ਮਹਿਤਾ ਵਿੱਚ ਲਿਖਤੀ ਸ਼ਿਕਾਇਤ ਕੀਤੀ ਹੈ। ਪੀੜਤ ਲੜਕੀ ਵੱਲੋਂ ਪੁਲਿਸ ਥਾਣਾ ਮਹਿਤਾ ਦੇ ਮੁਖੀ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਨਿਰਾਸ਼ਾ ਵੀ ਪ੍ਰਗਟ ਕੀਤੀ ਹੈ। ਤਾਂ ਕੈਨੇਡਾ ਦੇ ਵਿਨੀਪੈਗ ਨਿਵਾਸੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹ ਪਿਛਲੇ ਕਰੀਬ 3.5 ਸਾਲ ਤੋਂ ਕੈਨੇਡਾ ਰਹਿੰਦੀ ਹੈ ਅਤੇ ਉਸਨੇ ਪਿੰਡ ਸੁਰੋ ਪੱਡਾ ਦੇ ਨੌਜਵਾਨ ਖੁਸ਼ਵੀਰ ਸਿੰਘ ਪੱਡਾ ਨੂੰ ਕੈਨੇਡਾ ਵਿੱਚ ਹੀ ਉਸ ਨਾਲ ਰਹਿੰਦਾ ਸੀ ਅਤੇ ਨਾਲ ਇਕੱਠੇ ਰਹਿੰਦੇ ਸੀ ਅਤੇ ਉਕਤ ਨੌਜਵਾਨ ਨੇ ਉਸ ਨਾਲ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਸਬੰਧ ਕਾਇਮ ਕੀਤੇ ਸਨ ਅਤੇ ਉੱਥੇ ਬਿਜ਼ਨਸ ਵੀ ਸਾਂਝਾ ਕੀਤਾ ਸੀ। ਸਾਲ 2023 ਵਿੱਚ ਉਹ ਇਕੱਠੇ ਇੱਕ ਘਰ ਵਿੱਚ ਰਹਿੰਦੇ ਰਹੇ ਅਤੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਕੇ ਵਿਆਹ ਕਰਾਉਣ ਦਾ ਵਾਅਦਾ ਵੀ ਕੀਤਾ ਸੀ। ਉਹ ਆਖਦਾ ਸੀ ਕਿ ਮੇਰੀ PR ਹੋਣ ਉਪਰੰਤ ਵਿਆਹ ਕਰਵਾ ਲਵਾਂਗੇ। ਪਰ ਹੁਣ ਲੜਕੀ ਨੇ ਧੋਖਾਧੜੀ ਦਾ ਦੋਸ਼ ਲਗਾ ਦਿੱਤਾ ਹੈ। ਪੀੜਤ ਲੜਕੀ ਦਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ, ਉਹ ਜ਼ਰੂਰ ਸੁਣਦੇ ਹਾਂ।
ਕੀ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਲਪਨਾ ਹੈ ਤੇ ਮੈਂ ਵਿਨੀਪੈਗ ਕੈਨੇਡਾ ਵਿੱਚ ਰਹਿੰਦੀ ਹਾਂ। ਉੱਥੇ ਮੈਂ 3 ਸਾਲ 8 ਮਹੀਨੇ ਤੋਂ ਇੱਕ ਮੁੰਡੇ ਦੇ ਨਾਲ, ਜੋ ਕਿ ਸਰੋਂ ਪੱਡਾ ਪਿੰਡ ਦਾ, ਨਾਂ ਉਹਦਾ ਖੁਸ਼ਬੀਰ ਸਿੰਘ ਪੱਡਾ ਹੈ ਤੇ ਸਨ ਆਫ ਪ੍ਰੇਮ ਸਿੰਘ ਪੱਡਾ, ਤੇ ਮੈਂ ਉਹਦੇ ਨਾਲ ਰਹਿੰਦੀ ਸੀਗੀ। ਮੈਨੂੰ ਕਹਿੰਦਾ ਸੀਗਾ ਕਿ ਤੇਰੇ ਨਾਲ ਮੈਰਿਜ ਕਰਨੀ ਹੈ, ਇੱਦਾਂ ਕਹਿ ਕਹਿ ਕੇ ਆਪਾਂ ਡੇਟ ਕਰਦੇ ਰਹੇ, ਇਕੱਠੇ ਇੱਕ ਦੂਜੇ ਦੇ ਘਰ ਆਉਣਾ ਜਾਣਾ ਰਿਹਾ, ਆਪਾਂ ਰਾਤ ਨੂੰ ਨਾਲ ਰਹਿੰਦੇ ਸੀਗੇ। ਤੇ ਥੋੜ੍ਹੇ ਟਾਈਮ ਬਾਅਦ 2023 ਵਿੱਚ ਆਪਾਂ ਮੂਵ ਹੋ ਗਏ ਇੱਕੋ ਘਰ 'ਚ ਤੇ ਲਿਵ ਇਨ ਵਿੱਚ ਰਹਿ ਰਹੇ ਸੀਗੇ। ਤੇ ਉਹ ਮੈਨੂੰ ਕਹਿੰਦਾ ਸੀਗਾ ਕਿ ਮੈਂ ਘਰੇ ਗੱਲ ਕਰਨੀ ਆ, ਹਜੇ ਮੈਂ PR ਨਹੀਂ ਹੋਇਆ, ਮੇਰੀ PNP ਨਹੀਂ ਆਈ, ਮੈਂ PR ਨਹੀਂ ਹੋਇਆ। ਤੇ ਇਸ ਕਰਕੇ ਉਹ ਕਹਿੰਦਾ ਜਦੋਂ ਮੈਂ ਵੈਲ ਸੈਟਲਡ ਹੋ ਜਾਊਂਗਾ, ਮੈਂ ਘਰੇ ਗੱਲ ਕਰੂੰਗਾ। ਤੇ ਜਦੋਂ ਉਹ ਸੈਟਲ ਡਾਊਨ ਹੋ ਗਿਆ, ਉਹ ਕਹਿੰਦਾ ਮੈਂ ਪਿੰਡ ਜਾਣਾ, ਫਿਰ ਮੈਂ ਜਾ ਕੇ ਗੱਲ ਕਰੂੰਗਾ। ਇੱਥੇ ਆਇਆ, 3 ਮਹੀਨੇ ਰਹਿ ਕੇ ਗਿਆ, ਕਹਿੰਦਾ ਮੈਂ ਘਰੇ ਗੱਲ ਕਰੂੰਗਾ। ਜਦੋਂ ਗੱਲ ਕਰਨ ਲਈ ਗੱਲ ਆਈ, ਮੈਂ ਪੁੱਛਿਆ ਦੁਬਾਰਾ ਕਿ ਗੱਲ ਕੀਤੀ? ਕਹਿੰਦਾ ਮੈਂ ਆਪਣੀ ਸਿਸਟਰ ਨੂੰ ਸਾਰਾ ਕੁਝ ਦੱਸਤਾ ਹੈ ਤੇ ਮੇਰੀ ਸਿਸਟਰ ਮੇਰੇ ਮਾਪਿਓ ਦੇ ਨਾਲ ਗੱਲ ਕਰੂਗੀ। ਤੇ ਫਿਰ ਜਦੋਂ ਮੈਂ ਪੁੱਛਿਆ ਦੁਬਾਰਾ ਕਿ ਸਿਸਟਰ ਨੇ ਗੱਲ ਕਰ ਲਈ, ਉਸ ਟਾਈਮ ਇਹਨੇ ਮੇਰੇ ਤੋਂ ਮੇਰੇ WhatsApp 'ਤੇ ਮੈਨੂੰ ਮੰਗਾਇਆ ਕਿ ਤੇਰੀ ਹਾਈਟ ਕਿੰਨੀ ਹੈ, ਤੂੰ ਸਟੱਡੀ ਬਾਰੇ ਮੈਨੂੰ ਸਾਰਾ ਕੁਝ ਲਿਖ ਕੇ ਭੇਜ ਦੇ ਤਾਂ ਕਿ ਮੈਂ ਦੱਸ ਸਕੂੰਗਾ ਉਹਨਾਂ ਨੂੰ, ਆਪਣੇ ਘਰਦਿਆਂ ਨੂੰ। ਤੇ ਮੈਂ ਲਿਖ ਕੇ ਭੇਜਤਾ। ਜਦੋਂ ਮੈਂ ਫਿਰ ਪੁੱਛਿਆ ਕਿ ਤੂੰ ਦੱਸਤਾ ਘਰੇ, ਤੇ ਕਹਿੰਦਾ ਕਿ ਨਾ ਸਿਸਟਰ ਨੇ ਗੱਲ ਕੀਤੀ ਹੈ, ਪਰ ਡੈਡੀ ਕਿਸੇ ਗੱਲ 'ਤੇ ਨਹੀਂ ਆ ਰਹੇ ਹੈ। ਬਟ ਮੈਂ ਕਿਹਾ ਫਿਰ ਸਿਸਟਰ ਦਾ ਕੀ ਰਿਐਕਸ਼ਨ ਸੀਗਾ? ਤੇ ਸਿਸਟਰ ਕਹਿੰਦੀ ਹੈ ਕਿ ਉਹਨਾਂ ਨੂੰ ਤਾਂ ਜਦੋਂ ਉਹ ਨਾਲ ਰਹਿ ਰਹੇ ਇੰਨੇ 3 ਸਾਲਾਂ ਤੋਂ, ਤਾਂ ਕੋਈ ਗੱਲ ਨਹੀਂ, ਮੈਰਿਜ ਕਰ ਦਿੰਦੇ ਹਾਂ। ਤੇ ਫਿਰ ਕਹਿੰਦਾ ਕਿ ਨਾ ਚੱਲ ਕੋਈ ਨਾ, ਮੈਂ ਆ ਹੀ ਜਾਣਾ, ਮੈਂ ਕਿਤੇ ਨਹੀਂ ਜਾ ਰਿਹਾ, ਮੈਂ ਤਾਂ ਤੇਰੇ ਨਾਲ ਹੀ ਹਾਂ। ਚਲੋ ਜੀ, ਫਿਰ ਇਹ ਵਾਪਸ ਆ ਗਿਆ ਤੇ ਘਰੇ ਕੋਈ ਵੀ ਗੱਲ ਕਲੀਅਰ ਨਹੀਂ ਹੋਈ ਸਾਡੇ ਬਾਰੇ। ਉਸ ਤੋਂ ਬਾਅਦ ਫਿਰ ਇਹਦਾ ਇੱਕ ਬਿਜ਼ਨਸ, ਆਪਾਂ ਜਦੋਂ ਨਾਲ ਹੀ ਰਹਿ ਰਹੇ ਸੀਗੇ, ਮੇਰੇ ਕੋਲ ਆ ਗਿਆ। ਤੇ ਉਸ ਤੋਂ ਬਾਅਦ ਇਹਦਾ ਬਿਜ਼ਨਸ ਸੀਗਾ ਇਹਦੇ ਫਰੈਂਡਸ ਦੇ ਨਾਲ। ਇਹਦਾ ਬਿਜ਼ਨਸ ਉਹਨਾਂ ਨੇ ਇਹਨੂੰ ਡਿਚ ਕਰਤਾ ਜਾਂ ਜੋ ਕੁਛ ਵੀ ਹੈ, ਲੜਾਈ ਝਗੜਾ ਹੋ ਗਿਆ ਤੇ ਬਿਜ਼ਨਸ ਇਹਦਾ ਉਹਨਾਂ ਤੋਂ ਵੱਖਰਾ ਹੋ ਗਿਆ, ਉਹਨਾਂ ਨੇ ਇਹਨੂੰ ਕੱਢਤਾ। ਕੱਢਣ ਤੋਂ ਬਾਅਦ ਇਹ ਕਹਿੰਦਾ ਕਿ ਮੈਂ ਇੱਥੇ ਵਿਨੀਪੈਗ 'ਚ ਰਹਿਣਾ ਨਹੀਂ ਹੈ। ਬਟ ਸਾਡੇ ਦੋ ਬਿਜ਼ਨਸ ਸੀਗੇ, ਇੱਕ ਤਾਂ ਇਹਦਾ ਫਰੈਂਡਸ ਦੇ ਨਾਲ ਸੀਗਾ, ਦੂਜਾ ਇਹਦਾ ਤੇ ਮੇਰਾ ਬਿਜ਼ਨਸ ਸੀਗਾ ਔਰਗੈਨਿਕ ਫਲਾਵਰ ਮਿਲ ਦਾ। ਤੇ ਇਹ ਕਹਿੰਦਾ ਕਿ ਮੈਂ ਇੱਥੇ ਰਹਿਣਾ ਨਹੀਂ ਹੈ, ਕਿਉਂਕਿ ਮੈਂ ਜਦੋਂ ਇਹ ਬਿਜ਼ਨਸ ਕਰੂੰਗਾ ਵੁੱਡ ਦਾ, ਤੇ ਫਿਰ ਮੈਨੂੰ ਇੱਥੇ ਇਹਨਾਂ ਦੇ ਮੱਥੇ ਲੱਗਣਾ ਪਏਗਾ ਦੁਬਾਰਾ। ਤੇ ਕਹਿੰਦਾ ਕਿ ਮੈਂ ਆਪਣੀ ਸਿਸਟਰ ਦੇ ਕੋਲ ਓਨਟਾਰੀਓ ਸ਼ਿਫਟ ਹੋ ਜਾਊਂਗਾ। 2-3 ਵਾਰ ਇਸੇ ਤਰ੍ਹਾਂ ਹੀ ਆਂਦਾ ਜਾਂਦਾ ਰਿਹਾ। ਤੇ ਜਦੋਂ ਸਾਨੂੰ ਲੋੜ ਪੈਂਦੀ ਸੀਗੀ ਇੱਥੇ ਬਿਜ਼ਨਸ ਲਈ, ਕਿਉਂਕਿ ਸਾਡਾ ਪਾਰਟ ਟਾਈਮ ਸੀਗਾ, ਇਹ ਆਂਦਾ ਸੀਗਾ ਫਲਾਈਟ ਕਰਕੇ ਤੇ ਇੱਥੇ ਕੰਮ ਕਰਕੇ ਵਾਪਸ ਉੱਥੇ ਹੀ ਚਲਾ ਜਾਂਦਾ ਸੀਗਾ। ਤੇ 2-3 ਮਹੀਨੇ ਅਕਤੂਬਰ ਤੋਂ ਬਾਅਦ ਇਹਦਾ ਚੱਲਦਾ ਰਿਹਾ ਇਸੇ ਤਰ੍ਹਾਂ ਹੀ, ਤੇ ਦਸੰਬਰ ਤੱਕ ਇੱਦਾਂ ਹੀ ਚੱਲਦਾ ਰਿਹਾ। ਫਿਰ ਉਸ ਤੋਂ ਬਾਅਦ ਦਸੰਬਰ ਵਿੱਚ ਕਹਿੰਦਾ ਕਿ ਜੇ ਮੈਂ ਉੱਥੇ ਇਸ ਤਰ੍ਹਾਂ 5, 10, 15 ਦਿਨ ਲਈ ਜਾਊਂਗਾ ਤੇ ਬਿਜ਼ਨਸ ਸੈਟਲ ਨਹੀਂ ਕਰ ਪਾਊਂਗਾ ਤੇ ਮੈਨੂੰ ਉੱਥੇ ਪਰਮਾਨੈਂਟ ਮੂਵ ਹੋਣਾ ਪੈਣਾ। ਤੇ ਮੈਂ ਕਿਹਾ ਵੀ ਖੁਸ਼ੂ, ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇ ਹਾਂ, ਕਿਉਂਕਿ ਜੇ ਤੁਸੀਂ ਉੱਥੇ ਪਰਮਾਨੈਂਟ ਸ਼ਿਫਟ ਹੋ ਗਏ, ਮੈਂ ਤਾਂ ਇੱਥੇ ਇਕੱਲੀ ਨਹੀਂ ਰਹਿ ਪਾਊਂਗੀ। ਤੇ ਕਹਿੰਦਾ ਕਿ ਮਹੀਨੇ 2 ਮਹੀਨੇ 'ਚ ਮੈਂ ਤੈਨੂੰ ਇੱਥੇ ਬੁਲਾ ਲੂੰਗਾ ਜਦੋਂ ਸੈਟਲ ਡਾਊਨ ਹੋ ਜਾਏਗਾ। ਤੇ ਜਨਵਰੀ 7 ਦੀ ਸਾਡੇ ਆਪਣੇ ਬਿਜ਼ਨਸ ਦੀ ਡਿਲੀਵਰੀ ਸੀਗੀ, ਉਹ ਕਰਕੇ ਇਹ 8 ਤਰੀਕ ਨੂੰ ਇਹਨੂੰ ਮੈਂ ਫਲਾਈਟ ਲੈ ਕੇ ਇਹ ਓਨਟਾਰੀਓ ਚਲਾ ਗਿਆ। ਜਦੋਂ ਇਹ ਓਨਟਾਰੀਓ ਚਲਾ ਗਿਆ, ਉੱਥੇ ਜਾ ਕੇ ਇਹਨੇ ਮੈਨੂੰ 15 ਤਰੀਕ ਨੂੰ ਮੈਨੂੰ ਕਹਿੰਦਾ ਕਿ ਘਰ ਦੇ ਮੰਨ ਨਹੀਂ ਰਹੇ ਹੈ ਤੇ ਜਾਂ ਤਾਂ ਸਾਨੂੰ ਅੱਡ ਅੱਡ ਵਿਆਹ ਕਰਨਾ ਪੈਣਾ ਜਾਂ ਫਿਰ ਮੈਨੂੰ ਦੋ ਵਿਆਹ ਕਰਨੇ ਪੈਣੇ। ਤੇ ਮੈਂ ਕਿਹਾ ਵੀ ਇਸ ਤਰ੍ਹਾਂ ਤਾਂ ਨਹੀਂ ਸਾਨੂੰ ਰਹਿੰਦੇ ਹੋਏ ਲਗਭਗ 4 ਸਾਲ ਹੋ ਗਏ, ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੁਣ ਹੋ ਸਕਦੀ ਹੈ, ਮੈਂ ਬੈਕ ਸਟੈਪ ਕਿੱਦਾਂ ਹੋ ਜਾਵੇ, ਮੈਂ ਤਾਂ ਇੰਨੇ ਸਾਲ ਤੋਂ ਤੇਰੇ ਨਾਲ ਹੀ ਹਾਂ ਤੇ ਆਪਾਂ ਹਸਬੈਂਡ ਵਾਈਫ ਦੀ ਤਰ੍ਹਾਂ ਹੀ ਰਹਿ ਰਹੇ ਹਾਂ। ਤੇ ਕਹਿੰਦਾ ਕਿ ਨਾ ਚਲੋ ਮੈਂ ਜੇ ਕਰਨੀ ਹੈ, ਵਿਆਹ ਕਰਨਾ, ਮੈਂ ਕਿਹਾ ਹਾਂ ਕਰਨਾ ਹੈ। ਤੇ ਕਹਿੰਦਾ ਫਿਰ ਪਿੰਡ ਚੱਲ ਕੇ ਗੱਲ ਕਰਦੇ ਆ, ਪਿਓ ਦੀ ਤਬੀਅਤ ਠੀਕ ਨਹੀਂ ਹੈ ਤੇ ਆਪਾਂ ਗੱਲ ਕਰਕੇ ਆਉਂਦੇ ਹਾਂ। ਮੈਂ ਕਿਹਾ ਫਿਰ ਨਾਲ ਹੀ ਚੱਲਦੇ ਆ। ਤੇ ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਵੀ ਟਿਕਟਾਂ ਬੁੱਕ ਕਰਦੇ ਆ। ਤੇ ਇਹਨੂੰ ਮੈਂ ਇਹ ਕਹਿੰਦਾ ਕਿ ਨਾ ਟਿਕਟ ਬੁੱਕ ਕਰਨਗੇ ਤੇ 2 ਦਿਨ ਵਿੱਚ ਹੀ ਟਿਕਟ ਬੁੱਕ ਕਰਨੀ ਹੈ, ਮੈਂ ਤਾਂ ਨਾ ਆਪਣੇ ਪਿਓ ਦੀ ਤਬੀਅਤ ਦੇਖੀ ਨਹੀਂ ਜਾਂਦੀ ਆ। ਤੇ ਫਿਰ ਟਿਕਟ ਬੁੱਕ ਕਰਨ ਲਈ ਗੱਲ ਹੋਈ, ਕਹਿੰਦਾ ਅੱਜ ਜਾਂ ਕੱਲ੍ਹ ਵਿੱਚ ਹੀ ਬੁੱਕ ਕਰਨੀ ਹੈ। ਮੈਂ ਕਿਹਾ ਠੀਕ ਹੈ। ਤੇ ਮੈਂ ਸ਼ਾਮ ਨੂੰ ਪੁੱਛਿਆ, ਮੈਂ ਕਿ ਤੂੰ ਟਿਕਟ ਬੁੱਕ ਕਰ ਲਈ? ਕਹਿੰਦਾ ਹਾਂ ਟਿਕਟ ਬੁੱਕ ਕਰ ਲਈ। ਮੈਂ ਕਿਹਾ ਤੁਸੀਂ ਮੇਰਾ ਪਾਸਪੋਰਟ ਨਹੀਂ ਲਿੱਤਾ? ਤੇ ਕਹਿੰਦਾ ਕਿ ਨਾ ਮੈਂ ਆਪਣੀ ਤਾਂ ਕਰ ਲਈ ਹੈ ਟਿਕਟ ਬੁੱਕ। ਮੈਂ ਕਿਹਾ ਮੈਂ ਨਾਲ ਜਾਣਾ ਸੀਗਾ, ਤੂੰ ਇਕੱਲੇ ਕਿਉਂ ਕਰ ਲਈ? ਕਹਿੰਦਾ ਮੈਨੂੰ ਨਹੀਂ ਪਤਾ। ਤੇ ਇਹ ਇੱਥੇ ਆ ਗਿਆ। ਫਿਰ ਇਹਦੇ ਵਿੱਚ ਜਦੋਂ ਇਹ ਫਲਾਈਟ 'ਚ ਸੀਗਾ, ਮੈਂ ਸਾਰਾ ਕੁਝ ਆਪਣੇ ਘਰੇ ਦੱਸਿਆ, ਮੇਰੇ ਘਰ ਵਾਲੇ ਇਹਦੇ ਘਰੇ ਆਏ ਤੇ ਘਰੇ ਕੋਈ ਨਹੀਂ ਲੱਭਿਆ। ਤੇ ਪੜੋਸੀਆਂ ਨੇ ਦੱਸਿਆ, ਜਦੋਂ ਉਹਨਾਂ ਤੇ ਨੰਬਰ ਲੈ ਕੇ ਇਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਪਤਾ ਚੱਲਿਆ ਕਿ ਇਹਦਾ ਵਿਆਹ ਹੈ ਇੱਥੇ, ਇਸ ਕਰਕੇ ਇਹ ਆ ਰਿਹਾ ਇੱਥੇ। ਤੇ ਜਦੋਂ ਸਾਨੂੰ ਇਹ ਪਤਾ ਚੱਲਿਆ, ਇਹਨਾਂ ਨੇ ਮੈਨੂੰ ਦੱਸਿਆ, ਇਹਨਾਂ ਨੇ ਇਹਦੇ ਫਾਦਰ ਦੇ ਨਾਲ ਵੀ ਗੱਲ ਕੀਤੀ ਮੇਰੇ ਘਰਦਿਆਂ ਨੇ, ਤੇ ਉਹ ਬਿਆਸ ਬੱਸ ਸਟੈਂਡ ਤੇ ਮਿਲੇ, ਉਹਨਾਂ ਨੇ ਘਰ ਨਹੀਂ ਬੁਲਾਇਆ ਤੇ ਉੱਥੇ ਮਿਲ ਕੇ ਕਹਿੰਦੇ ਕਿ ਸਾਡੇ ਮੁੰਡੇ ਨੇ ਤਾਂ ਸਾਨੂੰ ਕੁਝ ਦੱਸਿਆ ਹੀ ਨਹੀਂ ਆ, ਤੁਸੀਂ ਪ੍ਰੂਫ ਦਿਖਾਓ ਕਿ ਤੁਹਾਡੀ ਕੁੜੀ ਇਹਦੇ ਨਾਲ ਸੀਗੀ। ਉਹਨਾਂ ਨੂੰ ਪ੍ਰੂਫ ਦਿਖਾਇਆ, ਫਿਰ ਕਹਿੰਦੇ ਅਸੀਂ ਤਾਂ ਕਰ ਹੀ ਨਹੀਂ ਸਕਦੇ ਹਾਂ। ਤੇ ਇਹ ਮੈਨੂੰ ਕਹਿੰਦਾ ਰਹਿੰਦਾ ਸੀਗਾ ਕਿ ਇੰਟਰ ਰਿਲੀਜਨ ਮੈਰਿਜ ਹੈ ਤੇ ਮੈਨੂੰ ਆਪਣੇ ਪੇਰੈਂਟਸ ਨੂੰ ਮਨਾਉਣ ਲਈ ਟਾਈਮ ਚਾਹੀਦਾ, ਬਟ ਕੋਈ ਗੱਲ ਨਹੀਂ, ਆਪਾਂ ਨਾਲ ਹੀ ਆ, ਜੇ ਮੈਰਿਜ ਨਹੀਂ ਹੁੰਦੀ ਹੈ, ਮੈਰਿਜ ਤਾਂ ਹੀ ਕਰਨਗੇ ਜਦੋਂ ਉਹ ਮੰਨ ਜਾਣਗੇ। ਤੇ ਮੈਂ ਵੀ ਇਹੀ ਕਿਹਾ ਕੋਈ ਗੱਲ ਨਹੀਂ, ਪੇਰੈਂਟਸ ਦੀ ਮਰਜ਼ੀ ਦੇ ਨਾਲ ਹੀ ਮੈਰਿਜ ਕਰਨਗੇ ਜਦੋਂ ਵੀ ਕਰਨਗੇ। ਤੇ ਇੱਥੇ ਆ ਕੇ ਜਦੋਂ ਇਹਨੂੰ ਪਤਾ ਚੱਲਿਆ ਕਿ ਮੇਰੇ ਪੇਰੈਂਟਸ ਇਹਦੇ ਪੇਰੈਂਟਸ ਨਾਲ ਮਿਲੇ ਆ ਇੱਥੇ, ਫਿਰ ਮੈਨੂੰ ਕਹਿੰਦਾ ਤੂੰ ਇਹ ਗਲਤੀ ਕਰਤੀ, ਹੁਣ ਤਾਂ ਮੈਂ ਤੇਰੇ ਨਾਲ ਬਿਲਕੁਲ ਮੈਰਿਜ ਨਹੀਂ ਕਰਦਾ। ਤੇ ਇਹਨੇ ਮੈਨੂੰ ਫਲਾਈਟ 'ਚ ਬਲੌਕ ਕਰਤਾ। ਫਿਰ ਬਲੌਕ ਕਰਨ ਤੋਂ ਬਾਅਦ ਇੱਥੇ ਆ ਕੇ ਔਰ ਫਿਰ ਜਦੋਂ ਵੀ ਪਤਾ ਕੀਤਾ, ਫਿਰ ਇਹੀ ਪਤਾ ਚੱਲਿਆ ਕਿ ਵੀ ਇਹ ਇੱਥੇ ਮੈਰਿਜ ਕਰਨ ਲਈ ਆਇਆ। ਤੇ ਹੁਣ ਮੈਨੂੰ ਜਿਹੜੀ ਡੇਟ ਪਤਾ ਚੱਲੀ ਹੈ ਉਹ 25 ਤਰੀਕ ਦੀ ਪਤਾ ਚੱਲੀ ਹੈ। ਤੇ ਹੁਣ ਇਹ ਇੱਥੇ ਵਿਆਹ ਕਰਨ ਲਈ ਆਇਆ।
ਕਲਪਨਾ ਮਸੀਹ, ਡਾਕਟਰ ਐਮੋਲ ਮਸੀਹ, ਵਾਸੀ ਗਾਂਧੀ ਕਲੋਨੀ ਅੰਬਾਲਾ ਤੋਂ, ਕਿ ਮੈਂ ਸਿਟੀਜ਼ਨ ਆ ਕੈਨੇਡਾ ਦੀ ਅਤੇ ਮੇਰੇ ਨਾਲ 2021 ਦੇ ਵਿੱਚ ਖੁਸ਼ਬੀਰ ਸਿੰਘ ਪੱਡਾ ਵਾਸੀ ਪ੍ਰੇਮ ਸਿੰਘ ਵਾਸੀ ਸੂਰੋ ਪੱਡਾ PS Mehta ਦਾ ਜਿਹੜਾ ਕਿ ਨਾਂ ਦਾ ਲੜਕਾ ਮੇਰੇ ਨਾਲ ਰਹਿੰਦਾ ਸੀ, ਜਿਹੜਾ ਮੇਰੇ ਨਾਲ ਉੱਥੇ ਲਿਵ ਇਨ ਰਿਲੇਸ਼ਨ ਦੇ ਵਿੱਚ ਸੀ ਅਤੇ ਹੁਣ ਉਹ ਇੰਡੀਆ ਆਣ ਕੇ ਵਿਆਹ ਕਰਵਾ ਰਿਹਾ ਅਤੇ ਜਿਹੜਾ ਕਿ ਮੈਨੂੰ ਬਿਨਾਂ ਦੱਸੇ ਪੁੱਛੇ ਵਿਆਹ ਕਰਵਾ ਰਿਹਾ।
ਇਸ ਬਾਰੇ ਤੁਹਾਡੇ ਕੋਲ ਜਿਹੜੀ ਕਾਰਵਾਈ ਕਰ ਰਹੇ ਹੋ ਤੁਸੀਂ?
ਹੁਣ ਦੋਵਾਂ ਧਿਰਾਂ ਨੂੰ ਬੁਲਾਇਆ ਜਾਊਗਾ ਜੀ, ਦੋਵਾਂ ਧਿਰਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਜੋ ਉਸ ਮੁਤਾਬਕ ਕਾਨੂੰਨ ਦਾ ਕਾਰਵਾਈ ਬਣਦੀ ਉਹ ਕੀਤੀ ਜਾਊਗੀ।
ਇਹ ਪਰਿਵਾਰਕ ਦਾ ਕਹਿਣਾ ਹੈਗਾ ਕਿ ਅਸੀਂ ਕੱਲ੍ਹ ਵੀ ਆਏ ਸੀ, ਉਹ ਕੱਲ੍ਹ ਵੀ ਨਹੀਂ ਆਏ। ਹੁਣ ਸਵੇਰ ਤੋਂ ਲੈ ਕੇ ਹੁਣ ਸਾਨੂੰ 3 ਵਜੇ ਬੁਲਾਇਆ ਗਿਆ ਹੈਗਾ, ਪਰ ਅਜੇ ਤੱਕ ਉਹ ਜਿਹੜੇ ਪੁਲਿਸ ਨੇ ਫਿਰ ਮੈਸੇਜ ਲਗਾਇਆ ਹੈਗਾ, ਪਰ ਉਹ ਆ ਨਹੀਂ ਰਹੇ। ਕੀ ਕਾਰਨ ਕਹਿ ਸਕਦੇ ਹਾਂ?
ਉਹਨਾਂ ਨੂੰ ਸਵੇਰੇ ਵੀ ਪਰਵਾਨਾ ਜਾਰੀ ਕੀਤਾ ਗਿਆ ਸੀ, ਲੇਕਿਨ ਉਹ ਆਏ ਨਹੀਂ ਗੇ। ਪਰਵਾਨਾ ਦੋਹਰਾ ਜਾਰੀ ਕੀਤਾ ਗਿਆ, ਜਦੋਂ ਵੀ ਆਉਂਦੇ ਆ ਕੱਲ੍ਹ ਦਾ ਟਾਈਮ ਫਿਰ ਦਿੱਤਾ ਗਿਆ ਅਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ।
ਕਿ ਉਹ ਸ਼ੱਕ ਹੈ ਕਿ ਉਹ ਵਿਆਹ ਕਰਵਾ ਰਿਹਾ ਔਰ ਇਸ ਕਰਕੇ ਇੱਧਰ ਉੱਧਰ ਹੋ ਰਿਹਾ, ਟਾਈਮ ਲੈ ਰਿਹਾ?
ਇਸ ਬਾਰੇ ਸਾਡੇ ਕੋਲ ਅਜੇ ਕੋਈ ਪੁਖਤਾ ਜਾਣਕਾਰੀ ਨਹੀਂ ਕਿ ਉਹ ਵਿਆਹ ਕਰਵਾ ਰਿਹਾ ਜਾਂ ਨਹੀਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਕੰਸੀਡਰ ਕੀਤੇ ਜਾਣ।
ਨਹੀਂ, ਜਿਵੇਂ ਲੜਕੀ ਦੇ ਨਾਲ ਉੱਥੇ ਰਹਿ ਰਿਹਾ ਸੀ ਤੇ ਹੁਣ ਇੱਥੇ ਜੋ ਵਿਆਹ ਕਰਾ ਲਿਆ, ਇਹ ਚੀਜ਼ ਦੇ ਪੱਕੇ ਪ੍ਰੂਫ ਮਿਲ ਜਾਂਦੇ ਨੇ, ਫਿਰ ਪੁਲਿਸ ਕਾਰਵਾਈ ਕਰੇਗੀ ਉਹਦੇ ਖਿਲਾਫ?
ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਊਗੀ, ਡੀਏ ਲੀਗਲੀ ਰਾਇ ਲੈ ਕੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤਾਂ ਅਗਲੀ ਖਬਰ ਮੋਗਾ ਤੋਂ ਹੈ, ਜਿੱਥੇ ਇੱਕ ਵਾਰ ਫਿਰ ਤੋਂ ਲੁੱਟ ਦੀ ਵਾਰਦਾਤ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਿਕ ਇੱਥੇ ਇੱਕ NRI ਤੋਂ ਕੀਆ ਗੱਡੀ ਖੋਹ ਕੇ ਲੁਟੇਰੇ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚਿਆ। ਪੁਲਿਸ ਨੇ ਪੜਤਾਲ ਸ਼ੁਰੂ ਕੀਤੀ ਹੈ। ਤਾਂ ਮੋਗਾ ਦੇ ਕੋਟ ਈਸੇ ਖਾਂ ਦਾ ਇਹ ਮਾਮਲਾ ਹੈ, ਜਿੱਥੇ ਕਾਰ ਦੀ ਲੁੱਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਦਿਨ ਦਿਹਾੜੇ ਘਟਨਾਵਾਂ ਨੂੰ ਜਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਮਾਮਲਾ ਮੋਗਾ ਦੇ ਕਸਬਾ ਕੋਟ ਈਸੇ ਖਾਂ ਦੇ ਪਿੰਡ ਮਹਿਲ ਤੋਂ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਹਥਿਆਰਾਂ ਦੀ ਨੋਕ ਤੇ NRI ਦੀ ਕੀਆ ਗੱਡੀ ਨੂੰ ਖੋਹ ਕੇ ਲੁਟੇਰੇ ਫਰਾਰ ਹੋ ਗਏ ਨੇ ਕਥਿਤ ਤੌਰ ਤੇ। ਇਹ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਸੂਚਨਾ ਮਿਲੀ ਸੀ ਕਿ ਪਿੰਡ ਮਹਿਲ ਦੇ ਕੋਲ ਅਣਜਾਣ ਵਿਅਕਤੀਆਂ ਨੇ ਮਹਿਲ ਪਿੰਡ ਦੇ ਹੀ ਰਹਿਣ ਵਾਲੇ NRI Gurmeet Singh ਦੀ ਕੀਆ ਕਾਰ ਖੋਹ ਲਈ ਅਤੇ ਕਾਰ ਲੈ ਕੇ ਫਰਾਰ ਹੋ ਗਏ। ਤਾਂ ਉਧਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਲਦ ਹੀ ਮੁਲਜ਼ਮਾਂ ਨੂੰ ਯਾਨੀ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇਹ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਕੀਆ ਗੱਡੀ ਜਿਹੜੀ ਹੈ ਉਹ ਖੋਹੀ ਗਈ ਹੈ ਪਿੰਡ ਮਹਿਲ ਥਾਣਾ ਕੋਟੀ ਸਿੱਖਾਂ ਦੇ ਏਰੀਏ ਚੋਂ, ਤੇ ਜਿਹਦੇ ਆਧਾਰ ਤੇ ਐਸਐਸਪੀ ਸਾਹਿਬ ਨੇ ਮੈਨੂੰ ਫੋਨ ਕੀਤਾ ਵੀ ਤੁਸੀਂ ਮੌਕਾ ਤੇ ਪਹੁੰਚ ਕੇ ਦੇਖੋ ਸਾਰਾ ਕੁਝ। ਜਦੋਂ ਮੈਂ ਮੌਕਾ ਤੇ ਗਿਆ ਤਾਂ ਉੱਥੇ ਇੱਕ i20 ਕਾਰ ਲੱਗੀ ਹੋਈ ਸੀ, ਆਪਣਾ ਵੱਜੀ ਹੋਈ ਸੀ ਜਿਹੜਾ ਪਿੰਡ ਦੇ ਗੇਟ ਹੈ, ਤੇ ਉੱਥੋਂ ਹੀ ਉਹਨਾਂ ਨੇ ਜਿਹੜੇ ਗੁਰਮੀਤ ਸਿੰਘ ਨਾਂ ਦਾ ਵਿਅਕਤੀ ਹੈ ਉਹਦੇ ਤੋਂ ਕੀਆ ਖੋਹੀ ਹੈ। ਜਦੋਂ ਇਹਨੂੰ ਥੋੜਾ ਹੋਰ ਅਸੀਂ ਟਰੇਸ ਕੀਤਾ ਤਾਂ ਉਹਦੇ ਵਿੱਚੋਂ ਗੱਡੀ ਚੋਂ ਸਾਨੂੰ ਨਕਲੀ ਪਿਸਟਲ ਤੇ ਦਾਅ ਵਗੈਰਾ ਬਰਾਮਦ ਹੋਏ। ਉਹਦੇ ਆਧਾਰ ਤੇ ਅਸੀਂ ਇਹਦੀ ਬੈਕਗ੍ਰਾਉਂਡ ਚੈੱਕ ਕੀਤੀ ਵੀ ਕੀ ਹੈ ਕਹਾਣੀ, ਤਾਂ ਪਤਾ ਲੱਗਿਆ ਵੀ 15/1/25 ਨੂੰ ਸੁਭਾਨਪੁਰ ਦੇ ਏਰੀਏ ਤੋਂ ਇਹ i20 ਜਿਹੜੀ ਗੱਡੀ ਆ ਉਹ ਪੰਜ ਜਣਿਆਂ ਨੇ ਖੋਹੀ ਸੀਗੀ। ਉਹ ਮਿਸਤਰੀ ਸੀ, ਉਹਦੇ ਕੋਲੇ ਰਿਪੇਅਰ ਹੋਣ ਆਈ ਸੀ ਤੇ ਉਹ ਉਹਦੀ ਟਰਾਈ ਲੈਣ ਤੇ ਗਿਆ ਤੇ ਰਾਹ 'ਚ ਇੰਜਣ 'ਚ ਆਵਾਜ਼ ਆਈ ਤੋਂ ਰੁਕ ਗਿਆ। ਉੱਥੋਂ ਉਹ ਗੱਡੀ ਜਿਹੜੀ ਆ ਪਿੱਛੋਂ ਸਵਿਫਟ ਤੇ ਪੰਜ ਬੰਦੇ ਆਏ, ਸਵਿਫਟ ਡਿਜ਼ਾਇਰ ਤੇ ਇਹ ਗੱਡੀ ਖੋਹ ਕੇ ਉਹ ਵੀ ਪਿਸਟਲ ਦੀ ਨੋਕ ਤੇ ਲੈ ਗਏ ਖੋਹ ਕੇ, ਜਿਹੜਾ ਉੱਥੇ ਪਰਚਾ ਦਰਜ ਹੈ। ਉਸ ਤੋਂ ਬਾਅਦ ਇਹਨਾਂ ਨੇ ਕੋਟੀ ਸਿੱਖਾਂ ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਪੰਪ ਤੋਂ 27 ਤਰੀਕ ਦੀ ਰਾਤ ਨੂੰ 10,000 ਖੋਏ। ਉਸ ਤੋਂ ਬਾਅਦ ਇਹ ਅੱਜ ਸਵੇਰੇ ਇਹਨਾਂ ਨੇ ਮੁੱਦਕੀ ਦੇ ਕਿਸੇ ਆੜ੍ਹਤੀਏ ਤੋਂ 3 ਲੱਖ ਰੁਪਏ ਖੋਹ ਕੇ ਤੇ ਇਹ ਕੋਟੀ ਸਿੱਖਾਂ ਵੱਲ ਨੂੰ ਆ ਰਹੇ ਸੀ, ਕਿਉਂਕਿ ਸਾਡੇ 10,000 ਪੰਪ ਤੋਂ ਖੋਏ ਸੀ ਤਾਂ ਸਾਡੀ ਮੌਕੇ ਦੀ ਥਾਣਾ ਜਿਹੜੀ ਸੀ ਪੁਲਿਸ ਉਹ ਅਲਰਟ ਸੀ, ਨਾਕੇ ਵਗੈਰਾ ਲੱਗੇ ਸੀ। ਇਹ ਨਾਕਾ ਦੇਖ ਕੇ ਪਿੱਛੇ ਮੁੜ ਕੇ ਭੱਜੇ ਤੇ ਉਸ ਅਰਸੇ 'ਚ ਹੀ ਇਹਨਾਂ ਦੀ ਗੱਡੀ ਵੱਜ ਗਈ। ਗੱਡੀ ਵੱਜਣ ਕਰਕੇ ਇਹਨਾਂ ਨੇ ਫਿਰ ਜਿਹੜੀ ਮੌਕੇ ਤੇ ਸਾਹਮਣੇ ਦਿਸੀ ਗੱਡੀ ਉਹ ਖੋਹ ਲਈ ਤੇ ਖੋਹ ਕੇ ਇਹ ਅਸੀਂ ਇਹਨਾਂ ਦੇ ਉੱਥੇ ਦਾ ਮਾਲਕ ਦਾ ਵਿੱਚ ਫੋਨ ਰਹਿ ਗਿਆ ਸੀ, ਆਈਫੋਨ 7 ਤੇ ਇੱਕ ਸੈਮਸੰਗ ਦਾ ਫੋਨ ਸੀਗਾ। ਉਹਨਾਂ ਦੇ ਅਸੀਂ ਨੰਬਰ ਲਏ, ਲੋਕੇਸ਼ਨਸ ਲਈਆਂ, ਜਿਹੜਾ 1 ਵਜੇ ਤੋਂ 3 ਵਜੇ ਦੇ ਦਰਮਿਆਨ ਉਹਨਾਂ ਦੀਆਂ ਅਸੀਂ ਲੋਕੇਸ਼ਨਸ ਲਈਆਂ। ਅਸੀਂ ਪਿੱਛੇ ਚੇਜ਼ ਵੀ ਕੀਤਾ, ਬਟ ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਫੋਨ ਉਹਨਾਂ ਨੇ ਬੰਦ ਕਰਤੇ। ਪਰ ਅਸੀਂ CCTV ਤੇ ਉਹਨਾਂ ਲੋਕੇਸ਼ਨਾਂ ਤੋਂ ਸਾਨੂੰ ਕਈ ਵਧੀਆ ਇਨਫੋਰਮੇਸ਼ਨਸ ਮਿਲ ਗਈਆਂ। ਹੋਪ ਸੋ ਅਸੀਂ ਉਹਨਾਂ ਨੂੰ ਜਲਦੀ ਹੀ ਅਰੈਸਟ ਕਰਕੇ ਤੇ ਅਗਲੀ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜੀ ਇਹਨਾਂ ਨੇ i20 ਕਾਰ?
ਇਹਨਾਂ ਨੇ i20 ਕਾਰ ਦੇ ਵਿੱਚ ਪਹਿਲਾਂ ਤਾਂ ਸੁਭਾਨਪੁਰ ਤੋਂ ਸ਼ੁਰੂ ਹੋਏ, ਫਿਰ ਇਹ ਆਪਣਾ ਅੱਗੇ ਇਹ ਤਰਨਤਾਰਨ ਵੀ ਪਤਾ ਲੱਗਾ ਸਾਨੂੰ ਵਾਰਦਾਤ ਹੋਈ ਹੈ, ਫਿਰੋਜ਼ਪੁਰ 'ਚ ਹੋ ਗਈ, ਇਹਨਾਂ ਨੇ ਮੁੱਲਾਪੁਰ ਜਗਰਾਉਂ ਏਰੀਏ 'ਚ ਵੀ ਕੀਤੀ ਹੈ ਤੇ ਅੱਜ ਮੋਗੇ 'ਚ ਪਰਸੋਂ 27 ਨੂੰ ਤੇ ਅੱਜ ਇੱਕ ਕਾਰ ਖੋਹਣ ਵਾਲੀ ਕੀਤੀ ਹੈ।
ਤੇ ਕਿੰਨੇ ਜਾਣੇ ਸੀਗੇ ਜੀ i20 ਦੇ?
ਇਹ 5 ਜਾਣੇ ਆ।
ਤੇ ਜਿਹੜੀ ਗੱਡੀ ਖੋਈ ਗਈ ਹੈ ਕੀਆ, ਉਹਦੇ ਵਿੱਚ ਵੀ ਕੋਈ NRI ਸੀਗੇ ਜੀ?
ਹਾਂਜੀ, ਉਹਦੇ 'ਚ NRI ਸੀ। ਉਹਦੇ 'ਚ ਉਹਦੇ ਕੋਲ ਇੱਕ 2.5 ਤੋਲੇ ਦਾ ਸੋਨੇ ਦਾ ਸੈੱਟ ਸੀ, 7 ਤੋਲੇ ਚਾਂਦੀ ਸੀ, 2 ਫੋਨ ਸੀ, ਇੱਕ ਆਈਫੋਨ ਤੇ ਇੱਕ ਸੈਮਸੰਗ ਅਲਟਰਾ 24 ਤੇ 17,000 ਰੁਪਈਆ ਕੈਸ਼ ਸੀਗਾ।
ਇਹ ਗੱਡੀ ਨੂੰ ਟਾਰਗੇਟ ਕੀਤਾ ਗਿਆ ਸੀ ਕੀਆ ਨੂੰ ਖੋਹਣ ਲਈ ਜਾਂ ਐਕਸੀਡੈਂਟ ਤੋਂ ਬਾਅਦ ਵੀ ਭੱਜਣ ਲਈ?
ਉਹ ਜਦੋਂ ਉਹਨਾਂ ਨੇ ਨਾਕੇ ਤੋਂ ਦੇਖ ਕੇ ਡਰਦੇ ਭੱਜੇ ਤੇ ਉਹਨਾਂ ਤੋਂ ਗੱਡੀ ਵੱਜ ਗਈ ਤੇ ਜਿਹੜੀ ਗੱਡੀ ਸਾਹਮਣੇ ਆਈ ਉਹ ਡਰਦਿਆਂ ਨੇ ਵੀ ਸਾਨੂੰ ਪੁਲਿਸ ਨਾ ਫੜ ਲਈ, ਉਹੀ ਗੱਡੀ ਸਾਹਮਣੇ ਆਈ ਜਿਹੜੀ ਕੀਆ ਜਿਹੜੀ ਉਹ ਖੋਹ ਲਈ। ਸਰਦਾਰ ਗੁਰਮੀਤ ਸਿੰਘ ਮਹਿਲ ਪਿੰਡ ਦੇ ਹੀ ਰਹਿਣ ਵਾਲੇ, ਕੋਟ ਸਿੰਘਾਂ ਥਾਣੇ ਦੇ।
ਮਾਮਲਾ ਦਰਜ ਕਰ ਲਿਆ ਸਰ?
ਹਾਂਜੀ, ਕਰ ਰਹੇ ਹਾਂ ਜੀ ਅਜੇ ਇਹਨਾਂ ਨੂੰ ਵੈਰੀਫਾਈ ਕਰਕੇ ਸਾਰੀਆਂ ਟੀਮਾਂ ਲੱਗੀਆਂ। SSP ਸਾਹਿਬ ਨੇ ਸਾਡੇ ਉਹਨਾਂ ਨੇ ਅੱਡ ਅੱਡ ਟੀਮਾਂ ਨੂੰ ਲਾਇਆ ਹੋਇਆ, ਕੋਈ ਕੈਮਰੇ ਚੈੱਕ ਕਰ ਰਹੇ ਆ, ਜਿਨ੍ਹਾਂ ਤੋਂ ਸਾਨੂੰ ਕਈ ਲਾਹੇਵੰਦ ਸੂਚਨਾਵਾਂ ਮਿਲ ਗਈਆਂ।
ਤੇ ਅਲਰਟ ਵੀ ਕੀਤਾ ਗਿਆ ਜੀ ਇਹਨਾਂ ਵਾਰਦਾਤਾਂ ਨੂੰ ਲੈ ਕੇ?
ਹਾਂ, ਇਸੇ ਕਰਕੇ ਸਾਡੇ ਅੱਜ ਮੋਗਾ ਡਿਸਟ੍ਰਿਕਟ ਦੇ ਵਿੱਚ ਰੈੱਡ ਅਲਰਟ ਜਿਹੜੇ ਪੁਆਇੰਟਸ ਬਣਾਏ ਹੁੰਦੇ ਆ, ਉਹਨਾਂ ਸਾਰੇ ਅਫਸਰਾਂ ਨੂੰ ਵੰਡੇ ਹੁੰਦੇ, ਉਹਦੇ A, B, C, D 4 ਜਗ੍ਹਾ ਤੇ ਅੱਡ ਅੱਡ ਹੁੰਦੇ ਆ। ਅੱਜ ਸਾਡੀ A ਦੇ ਉੱਤੇ ਸਾਰੇ ਜ਼ਿਲ੍ਹੇ ਦੇ ਵਿੱਚ ਰੈੱਡ ਅਲਰਟ ਪੁਆਇੰਟ ਚੱਲ ਰਹੇ ਆ, ਜਿੱਥੇ ਬਕਾਇਦਾ ਨਾਕੇ ਲੱਗੇ ਹੋਏ ਆ ਔਰ ਉਹ ਚੈਕਿੰਗ ਚੱਲ ਰਹੀ ਹੈ।
ਇੱਕ ਗੱਡੀ ਜਿਹੜੀ i20 ਵੱਜੀ ਸੀ, ਉਹਦੇ ਚੋਂ ਹੋਰ ਕੀ ਕੀ ਸਮਾਨ ਮਿਲਿਆ ਜੀ?
ਉਹਦੇ ਚੋਂ 2 ਦਾਅ ਮਿਲੇ ਆ, ਇੱਕ ਪਿਸਟਲ ਆ ਜਿਹਦੇ 'ਚ ਪੋਟਾਸ਼ ਦੀ ਵਰਗੀ ਗੋਲੀ ਪਾਉਂਦੇ ਤੇ ਉਹ ਪਟਾਕਾ ਚੱਲਦਾ ਤੇ ਉਹ ਐਂ ਲੱਗਦਾ ਜਿਵੇਂ ਅਸਲੀ ਵਰਗਾ ਹੁੰਦਾ, ਡਰਾਉਂਦੇ ਲੋਕਾਂ ਨੂੰ ਜਿਵੇਂ ਉਹ ਪਾ ਕੇ।
ਤਾਂ ਖਬਰ ਬਟਾਲਾ ਤੋਂ ਹੈ, ਜਿੱਥੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਅਤੇ ਬੇਟੀ ਬਚਾਓ ਅਤੇ ਬੇਟੀ ਪੜ੍ਹਾਓ ਦਾ ਸੰਦੇਸ਼ ਦੇਣ ਦੇ ਲਈ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੇ ਇੱਕ ਚੰਗਾ ਉਪਰਾਲਾ ਕੀਤਾ, ਜਿੱਥੇ ਇੱਕ ਚੰਗੇ ਚੌਂਕ ਦਾ ਨਿਰਮਾਣ ਕੀਤਾ ਗਿਆ ਤੇ ਇਹ ਚੌਂਕ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਜੋ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕਰ ਰਿਹਾ ਹੈ। ਤਾਂ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੂੰ ਲੈ ਕੇ ਗੁਰਦਾਸਪੁਰ ਤੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਇਹ ਉਪਰਾਲਾ ਕਰਦੇ ਹੋਏ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਰਿਆਰ ਬਾਈਪਾਸ ਤੇ ਇੱਕ ਚੌਂਕ ਦਾ ਨਿਰਮਾਣ ਕਰਵਾਇਆ। ਕੁਝ ਦਿਨ ਪਹਿਲਾਂ ਹੋਏ ਇਸ ਚੌਂਕ ਦੇ ਉਦਘਾਟਨ ਤੋਂ ਬਾਅਦ ਲਗਾਤਾਰ ਚੌਂਕ 'ਚ ਲੋਕਾਂ ਦੇ ਵੱਲੋਂ ਦਿਲਚਸਪੀ ਦਿਖਾਈ ਜਾ ਰਹੀ ਹੈ, ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਕਿਉਂਕਿ ਖੂਬਸੂਰਤ ਚੌਂਕ ਪੰਜਾਬੀ ਮਾਂ ਬੋਲੀ ਨੂੰ ਵੀ ਪ੍ਰਫੁੱਲਤ ਕਰ ਰਿਹਾ ਹੈ।
ਜੇਕਰ ਅੱਜ ਗੱਲ ਕਰੀਏ ਤਾਂ ਸਾਹਿਤ, ਸਿੱਖਿਆ, ਪੰਜਾਬੀ ਫਿਲਮ ਇੰਡਸਟਰੀ ਦੇ ਇਲਾਵਾ ਕਈ ਸਮਾਜ ਸੇਵੀ ਵੀ ਇਸ ਜਗ੍ਹਾ ਤੇ ਉੱਪਰ ਪਹੁੰਚੇ। ਗੱਲਬਾਤ ਦੌਰਾਨ ਪਹੁੰਚੀਆਂ ਹੋਈਆਂ ਵੱਖ-ਵੱਖ ਸ਼ਖਸੀਅਤਾਂ, ਵਿਸ਼ਵ ਪ੍ਰਸਿੱਧ ਲੇਖਕ ਚਿੱਤਰਕਾਰ ਬਾਬਾ ਬਲਵੰਤ, ਜ਼ਿਲ੍ਹਾ ਭਾਸ਼ਾ ਅਧਿਕਾਰੀ ਪਰਮਜੀਤ ਸਿੰਘ ਕਲਸੀ ਅਤੇ ਪੰਜਾਬੀ ਦੇ ਲੈਕਚਰਾਰ ਸੀਮਾ ਕੁਮਾਰੀ ਨੇ ਪੰਜਾਬ ਸਰਕਾਰ ਦੇ ਖਾਸ ਤੌਰ ਤੇ ਚੇਅਰਮੈਨ ਰਮਨ ਬਹਿਲ ਵੱਲੋਂ ਕੀਤੇ ਗਏ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਮਾਤ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਦੇ ਲਈ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਦੇ ਵਿੱਚ ਜੋ ਚੇਅਰਮੈਨ ਨੇ ਉਪਰਾਲਾ ਕੀਤਾ ਹੈ, ਇਸ ਤਰ੍ਹਾਂ ਦੇ ਚੌਂਕ ਸਮੁੱਚੇ ਪੰਜਾਬ ਦੇ ਹਰੇਕ ਸ਼ਹਿਰ ਵਿੱਚ ਬਣਨੇ ਚਾਹੀਦੇ ਨੇ।
ਇਹ ਮੈਨੂੰ ਇੱਕ ਦੋ ਦਿਨ ਤੋਂ ਪਤਾ ਲੱਗਿਆ ਕਿ ਸਾਡੇ ਸ਼ਹਿਰ ਦੇ ਵਿੱਚ ਬਾਈਪਾਸ ਦੇ ਉੱਤੇ ਇੱਕ ਨਵਾਂ ਚੌਂਕ ਬਣਿਆ, ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਦੀ ਐਫਰਟਸ ਦੇ ਨਾਲ, ਔਰ ਇੱਕ ਡਿਫਰੈਂਟ ਤਰ੍ਹਾਂ ਦਾ ਪਰਪਜ਼ਫੁਲ ਜਿਹੜਾ ਇਹ ਚੌਂਕ ਹੈਗਾ। ਵਰਨਾ ਸ਼ਹਿਰ ਦੇ ਵਿੱਚ ਹੋਰ ਚੌਂਕ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਹੈ। ਇਸ ਚੌਂਕ ਦਾ ਇੱਕ ਖਾਸ ਮਕਸਦ ਹੈ, ਮਤਲਬ ਹੈ, ਜਿਹੜਾ ਕਿ ਆਮ ਲੋਕਾਂ ਨੂੰ ਇੱਕ ਤਾਂ ਆਪਣੀ ਮਾਂ ਬੋਲੀ ਦੇ ਨਾਲ ਜਿਹੜਾ ਜੋੜਨ ਦਾ ਉਪਰਾਲਾ ਹੈ, ਦੂਸਰਾ ਜਿਹੜਾ ਸਾਡੇ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਜਿਹੜਾ ਇੱਕ ਨੈਸ਼ਨਲ ਨਾਅਰਾ ਦਿੱਤਾ ਗਿਆ ਸੀ, ਉਹਦੇ ਵਿੱਚ ਇਹਦੇ ਵਿੱਚ ਜਿਹੜੀਆਂ ਉਹਦਾ ਮਤਲਬ ਹੱਲ ਕਰੇਗਾ, ਕਿਉਂਕਿ ਬੱਚੀਆਂ ਨੂੰ, ਬੇਟੀਆਂ ਨੂੰ ਅੱਜ ਤੋਂ 40-50 ਸਾਲ ਪਹਿਲਾਂ ਬਹੁਤੀ ਐਜੂਕੇਸ਼ਨ ਨਹੀਂ ਸੀ ਦਿੱਤੀ ਜਾਂਦੀ। ਐਵੇਂ ਚਾਰ ਪੰਜ ਜਮਾਤਾਂ ਪੜ੍ਹਾ ਕੇ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਸੀ, ਰਸੋਈ ਦਾ ਕੰਮ, ਸਿਲਾਈ ਕਢਾਈ ਦਾ ਕੰਮ ਕਰਾ ਕੇ ਉਹਨਾਂ ਨੂੰ ਅਗਲੇ ਘਰ ਤੋਰ ਦਿੱਤਾ ਜਾਂਦਾ ਸੀ। ਲੇਕਿਨ ਕੁਝ ਸਾਲਾਂ ਬਾਅਦ ਹੌਲੀ ਹੌਲੀ ਜਿਹੜੀ ਹੈ ਤਰੱਕੀ ਹੋਈ ਹੈ ਕਿ ਸਾਡੀਆਂ ਬੇਟੀਆਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਪਹੁੰਚੀਆਂ। ਔਰ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹਦੇ ਵਿੱਚ ਜਿਹੜੀ ਮਾਂ ਬੋਲੀ, ਮਾਂ ਬੋਲੀ ਦਾ ਮਤਲਬ ਕੋਈ ਵੀ ਮਾਂ, ਉਹਦੀ ਕੋਈ ਵੀ ਭਾਸ਼ਾ ਹੋਵੇ, ਸਭ ਤੋਂ ਪਹਿਲਾਂ ਬੱਚਾ ਜਿਹੜਾ ਉਹ ਆਪਣੀ ਮਾਂ ਦੀ ਬੋਲੀ ਸਿੱਖਦਾ, ਕਿਉਂਕਿ ਬੱਚੇ ਨੇ ਹਮੇਸ਼ਾ ਮਾਂ ਦੇ ਕੋਲ ਹੀ ਰਹਿਣਾ ਹੁੰਦਾ। ਇਸ ਕਰਕੇ ਇਸ ਜਿਹੜੀ ਮਾਂ ਬੋਲੀ ਹੈ, ਇਹਦੀ ਜਿਹੜੀ ਹੈ ਇੱਜ਼ਤ ਔਰ ਮਾਣ ਜਿਹੜਾ ਹਰ ਕੌਮ ਨੂੰ, ਹਰ ਧਰਮ ਨੂੰ ਕਰਨਾ ਚਾਹੀਦਾ, ਕਿਉਂਕਿ ਮਾਂ ਬੋਲੀ ਦਾ ਸੰਬੰਧ ਕਿਸੇ ਧਰਮ ਦੇ ਨਾਲ ਨਹੀਂ ਹੈ, ਇਹ ਮਾਂ ਦੇ ਨਾਲ ਸੰਬੰਧ ਹੈ। ਔਰ ਇਸ ਚੌਂਕ ਦੇ ਵਿੱਚ ਇਹ ਜਿਹੜੀਆਂ ਨਵੀਆਂ ਪਿਰਤਾਂ ਪਈਆਂ ਨੇ, ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਹੋਣਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਦੀ ਬਹੁਤ ਮਿਹਰਬਾਨੀ ਸਮਝਦਾ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਔਰ ਇੱਕ ਆਮ ਜਨਤਾ ਵਾਸਤੇ ਇੱਕ ਗਿਫਟ ਦਿੱਤਾ। ਔਰ ਮੇਰੀ ਕੋਸ਼ਿਸ਼ ਹੈ ਕਿ ਜਿਹੜੀ ਆਮ ਜਨਤਾ ਇੱਥੋਂ ਕ੍ਰਾਸ ਕਰਦੀ ਹੈ, ਜੇ ਉਹਨਾਂ ਕੋਲ ਥੋੜ੍ਹਾ ਬਹੁਤਾ ਟਾਈਮ ਹੋਵੇ, ਇੱਥੇ ਜ਼ਰੂਰ ਰੁਕਣ। ਦੂਸਰਾ, ਇੱਦਾਂ ਦੇ ਜਿਹੜੇ ਮੋਨੂਮੈਂਟਸ ਨੇ, ਇੱਦਾਂ ਦੇ ਚੌਂਕ ਜਾਂ ਇੱਦਾਂ ਦੀਆਂ ਕੁਝ ਚੀਜ਼ਾਂ ਨੇ, ਉਹ ਮੈਂ ਚਾਹੁੰਦਾ ਕਿ ਸ਼ਹਿਰ ਦੇ ਪਾਰਕਾਂ ਦੇ ਵਿੱਚ ਵੀ ਬਣਾਈਆਂ ਜਾਣ, ਤਾਂ ਕਿ ਉੱਥੇ ਜਿਹੜੇ ਬੰਦੇ ਵਿਜ਼ਟਰ ਹੁੰਦੇ ਨੇ ਉੱਥੇ ਰੁਕ ਵੀ ਸਕਦੇ ਨੇ, ਆਰਾਮ ਨਾਲ ਪੜ੍ਹ ਵੀ ਸਕਦੇ ਨੇ। ਕਿਉਂਕਿ ਇੱਥੇ ਮੂਵਮੈਂਟ ਹੈਗੀ ਲਗਾਤਾਰ, ਕੋਲ ਦੀ ਲੰਘ ਜਾਣਾ, ਬਹੁਤ ਘੱਟ ਲੋਕਾਂ ਨੇ ਰੁਕਣਾ। ਪਰ ਫਿਰ ਵੀ ਇਸ ਉਪਰਾਲੇ ਲਈ ਮੈਂ ਜ਼ਿਲ੍ਹਾ ਪ੍ਰਸ਼ਾਸਨ ਔਰ ਰਮਨ ਬਹਿਲ ਹੋਣਾਂ ਦਾ ਬਹੁਤ ਬਹੁਤ ਮਸ਼ਕੂਰ ਹਾਂ। Thank you very much.
ਮੈਂ ਸੀਮਾ ਰਾਣੀ, ਲੈਕਚਰਰ ਪੰਜਾਬੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ। ਅੱਜ ਅਸੀਂ ਇਸ ਚੌਂਕ 'ਚ ਪਹੁੰਚੇ ਹਾਂ। ਇਸ ਚੌਂਕ ਨੂੰ ਦੇਖਣ ਵਾਸਤੇ ਪੰਜਾਬ ਸਰਕਾਰ ਦੀ ਰਹਿਨੁਮਾਈ ਵਿੱਚ ਸਾਡੇ ਸ਼ਹਿਰ ਦੇ ਮਾਨਯੋਗ Punjab ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦੀ ਇਹ ਯਤਨਾਂ ਸਦਕਾ ਇਸ ਚੌਂਕ ਦਾ ਉਦਘਾਟਨ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ। ਸ਼੍ਰੀ ਰਮਨ ਬਹਿਲ ਜੀ ਨੇ ਇਹ ਜਿਹੜਾ ਕਦਮ ਚੁੱਕਿਆ ਹੈ, ਇਹ ਸਾਰੇ ਆਉਣ ਵਾਲੇ ਨੌਜਵਾਨ ਪੀੜ੍ਹੀ ਵਾਸਤੇ ਜਾਂ ਬੱਚਿਆਂ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਹੈ ਤੇ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਬੱਚਿਆਂ ਨੇ, ਜਿਵੇਂ ਬੱਚਿਆਂ 'ਚ ਰੁਝਾਨ ਹੋ ਰਿਹਾ, ਵਿਦੇਸ਼ੀ ਭਾਸ਼ਾ ਦੇ ਵੱਲ ਨੂੰ ਵੱਧ ਰਹੇ ਨੇ, ਵਿਦੇਸ਼ੀ ਸੱਭਿਆਚਾਰ ਵੱਲ ਵੱਧ ਰਹੇ ਨੇ, ਉਸ ਬੱਚਿਆਂ ਨੂੰ ਇਸ ਚੌਂਕ ਤੋਂ ਥੋੜ੍ਹੀ ਜਿਹੀ ਮਤਲਬ ਕਿ ਵਧੀਆ ਮਿਲੇਗਾ ਕਿ ਉਹ ਆਪਣੀ ਭਾਸ਼ਾ ਨੂੰ ਸਤਿਕਾਰ ਤੇ ਪਿਆਰ ਵਧੇਗਾ। ਪਰ ਇਹ ਸਾਰਾ ਕੁਝ ਸ਼੍ਰੀ ਰਮਨ ਬਹਿਲ ਦੀ ਯਤਨਾਂ ਸਦਕਾ ਹੀ ਹੋ ਸਕਿਆ ਹੈ।
ਮੈਂ ਡਾਕਟਰ ਪਰਮਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ। ਇਹ ਚੌਂਕ ਪੰਜਾਬ ਦੇ ਇਤਿਹਾਸਕ ਚੌਂਕਾਂ ਦੇ ਵਿੱਚ ਇੱਕ ਪਹਿਲ ਕਦਮੀ ਆ। ਇਸ ਕਰਕੇ ਆ ਕਿਉਂਕਿ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਚੌਂਕ ਬਣਾਇਆ ਗਿਆ ਹੈ, ਸਾਡੇ ਮਾਣਯੋਗ ਸ਼੍ਰੀ ਰਮਨ ਬਹਿਲ ਜੀ, Chairman Punjab Health System Corporation Punjab, ਮਾਣਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ IAS, ਉਹਨਾਂ ਦੇ ਸਾਂਝੇ ਯਤਨਾਂ ਦੇ ਨਾਲ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਚੌਂਕ ਬਣਾਇਆ, ਇਹ ਗੁਰਮੁਖੀ ਲਿਪੀ ਦਾ, ਗੁਰਮੁਖੀ ਲਿਪੀ ਦੀ ਮਹਾਨਤਾ ਦਾ, ਪੰਜਾਬੀ ਭਾਸ਼ਾ ਦੀ ਮਹਾਨਤਾ ਦਾ, ਅਧਿਆਪਕ ਦੀ ਮਹਾਨਤਾ ਦਾ, ਵਿੱਦਿਆ ਦੀ ਮਹਾਨਤਾ ਦਾ, ਬੇਟੀ ਨੂੰ ਬਚਾਉਣ ਤੇ ਬੇਟੀ ਨੂੰ ਪੜ੍ਹਾਉਣ ਦੀ ਮਹਾਨਤਾ ਦਾ ਪ੍ਰਤੀਕ ਹੈ। ਇੱਕ ਸਮੇਂ ਇਹ ਕਈ ਸੁਨੇਹੇ ਸਾਨੂੰ ਦਿੰਦਾ ਹੈ, ਖੂਬਸੂਰਤ ਵੀ ਹੈ। ਮੈਂ ਸਮਝਦਾ ਕਿ ਸਾਡੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਇਦਾਂ ਦੇ ਚੌਂਕ ਹੋਣੇ ਚਾਹੀਦੇ ਆ, ਜਿਹੜੇ ਇਸ ਗੱਲ ਪ੍ਰਤੀ ਸਾਨੂੰ ਸੁਚੇਤ ਕਰਨ ਕਿ ਵਿੱਦਿਆ ਨਾਲ ਜੁੜੋ, ਆਪਣੀ ਮਾਂ ਬੋਲੀ ਦੇ ਨਾਲ ਜੁੜੋ, ਆਪਣੀ ਲਿਪੀ ਦੇ ਨਾਲ ਜੁੜੋ। ਉਹਦੇ ਵਿੱਚ ਮਹਾਨਤਾ ਖੱਟਣ ਦੇ ਨਾਲ ਨਾਲ, ਮਿਹਨਤ ਕਰਨ ਦੇ ਨਾਲ ਨਾਲ ਆਪਣੇ ਸਮਾਜ ਨੂੰ ਅਸੀਂ ਵਧੀਆ ਬਣਾਉਣ ਦੇ ਉਪਰਾਲੇ ਕਰੀਏ। ਹੋਰਨਾਂ ਭਾਸ਼ਾਵਾਂ ਦੇ ਵਿੱਚ ਸਾਡੀ ਬਹੁਤ ਮਹਾਰਤ ਹੋਵੇ, ਪਰ ਜਿਹੜੀ ਆਪਣੀ ਮਾਂ ਬੋਲੀ ਆ, ਆਪਣੀ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਹੈ, ਉਹਦੇ ਵਿੱਚ ਅਸੀਂ ਸਭ ਤੋਂ ਵੱਧ ਸਾਡੀ ਮਹਾਰਤ ਤੇ ਉਹਦਾ ਪਹਿਲਾ ਦਰਜਾ ਸਾਡੇ ਜ਼ਿਹਨ ਦੇ ਵਿੱਚ ਵੀ ਹੋਣਾ ਚਾਹੀਦਾ, ਸਮਾਜ ਦੇ ਵਿੱਚ ਵੀ ਹੋਣਾ ਚਾਹੀਦਾ। ਤੋ ਇਹ ਚੌਂਕ ਉਸੇ ਗੱਲ ਦਾ ਹੀ ਇੱਕ ਪ੍ਰਤੀਕ ਹੈ, ਔਰਤ ਦੇ ਸਤਿਕਾਰ ਦਾ ਪ੍ਰਤੀਕ ਹੈ। ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜਿਹੜਾ ਲੋਗੋ ਇੱਥੇ ਲਿਖਿਆ ਗਿਆ, ਸਲੋਗਨ ਜਿਹੜਾ ਲਿਖਿਆ ਗਿਆ, ਉਹ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਔਰਤ ਦੀ ਮਹਾਨਤਾ ਨੂੰ ਸਮਝੀਏ, ਉਹਨਾਂ ਨੂੰ ਸਤਿਕਾਰ ਦਈਏ, ਉਹਨਾਂ ਨੂੰ ਪੜ੍ਹਾਈਏ ਵੱਧ ਤੋਂ ਵੱਧ ਤੇ ਸਮਾਜ ਨੂੰ ਵਧੀਆ ਬਣਾਈਏ।
ਖੈਰ, ਇਸ Bulletin ਦੇ ਵਿੱਚ ਇੰਨਾ ਹੀ। ਅਗਲੇ Bulletin ਦੇ ਵਿੱਚ ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਪਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।